nani da pyaar ਕਹਾਣੀ ਅਸ਼ੋਕ ਵਸ਼ਿਸ਼ਟ ਦੁਆਰਾ। ਕਹਾਣੀ ਸ਼ੁਰੂ ਕਰਦੇ ਹਾਂ। ਠੱਕ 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 ਘੋੜੇ ਦੀਆਂ ਟਾਪਾਂ ਦੀ ਗੂੰਜ ਨੇ ਮਨ ਮੋਹ ਲਿਆ। ਲੰਮੇ ਸਮੇਂ ਮਗਰੋਂ ਇਹ ਗੂੰਜ ਸੁਣਨ ਨੂੰ ਮਿਲੀ, ਆਹਾ ਮਜ਼ਾ ਆ ਗਿਆ ਬਾਈ ਅੱਜ ਤਾਂ। ਰੋਹਿਤ ਆਪ ਮੁਹਾਰੇ ਬੋਲ ਪਿਆ। ਕਿਉਂ, ਤੁਹਾਡੇ ਘੋੜੇ ਨਹੀਂ ਦੌੜਦੇ ਸੜਕਾਂ 'ਤੇ? ਨਾਲ ਬੈਠੀ ਸਵਾਰੀ ਨੇ ਹੈਰਾਨ ਹੈਰਾਨ ਹੁੰਦਿਆਂ ਪੁੱਛਿਆ। ਕਾਹਨੂੰ, ਬਚਪਨ ਵਿੱਚ ਸੁਣਦੇ ਹੁੰਦੇ ਸਾਂ ਟਾਂਗਾ ਸਵਾਰੀ ਦੇ ਕਿਸੇ ਵੱਡੇ ਬਜ਼ੁਰਗ ਪਾਸੋਂ। ਟਾਂਗੇ ਦੀ ਗੱਲ ਛੱਡੋ, ਹੁਣ ਤਾਂ ਘੋੜੇ ਵੀ ਦੇਖਣ ਨੂੰ ਨਹੀਂ ਮਿਲਦੇ। 26 ਜਨਵਰੀ ਦੀ ਪਰੇਡ ਸਮੇਂ ਹਰ ਸਾਲ ਜ਼ਰੂਰ ਦੇਖ ਲਈਦੇ ਨੇ। ਇਹਦਾ ਮਤਲਬ ਆ ਉੱਥੇ ਸੜਕਾਂ ਘੋੜਿਆਂ ਤੋਂ ਸੱਖਣੀਆਂ ਹੋ ਗਈਆਂ? ਅਸੀਂ ਤਾਂ ਇਹਨਾਂ ਬਿਨਾਂ ਰਹਿ ਨਹੀਂ ਸਕਦੇ। ਪਹਿਲੀ ਸੀਟ 'ਤੇ ਬੈਠੀ ਤੀਜੀ ਸਵਾਰੀ ਨੇ ਥੋੜ੍ਹਾ ਹੈਰਾਨ ਹੁੰਦਿਆਂ ਪੁੱਛਿਆ। ਆਜ਼ਾਦੀ ਦੇ ਬਾਅਦ ਕੁਝ ਕੁਝ ਦਹਾਕੇ ਸੜਕਾਂ 'ਤੇ ਟਾਂਗੇ ਦੌੜਦੇ ਸੀ, ਪਰ ਸਾਡੇ ਦੇਖਦਿਆਂ ਹੀ ਦੇਖਦਿਆਂ ਪਤਾ ਨਹੀਂ ਕਿੱਧਰ ਅਲੋਪ ਹੋ ਗਏ। ਜੇ ਟਾਂਗੇ ਨਹੀਂ ਤਾਂ ਘੋੜਿਆਂ ਦਾ ਕੀ ਕੰਮ? ਸਾਡੀ ਅੱਜ ਦੀ ਪੀੜ੍ਹੀ ਨੇ ਤਾਂ ਸੜਕਾਂ 'ਤੇ ਟਾਂਗੇ ਦੌੜਦੇ ਦੇਖੇ ਹੀ ਨਹੀਂ। ਇੱਕ ਦਿਨ ਕਿਸੇ ਪੁਰਾਣੇ ਫਿਲਮ ਵਿੱਚ ਆਮੀਰ ਖਾਨ ਨੂੰ ਰਵੀਨਾ ਟੰਡਨ ਨਾਲ ਟਾਂਗੇ ਦੀ ਸਵਾਰੀ ਕਰਦਿਆਂ ਦੇਖਿਆ ਸੀ ਅਤੇ ਰੋਮਾਂਟਿਕ ਗਾਣਾ ਗਾ ਰਿਹਾ ਸੀ ਉਹ। ਅਤੇ ਗਾਉਂਦਿਆਂ ਦੇਖ ਕੇ ਮੇਰੇ ਮੁੰਡੇ ਨੇ ਮੈਨੂੰ ਪੁੱਛਿਆ ਸੀਗਾ, ਪਾਪਾ ਇਹ ਕਿਹੋ ਜਿਹੀ ਸਵਾਰੀ ਹੁੰਦੀ ਹੈ? ਜਦ ਮੈਂ ਦੱਸਿਆ ਵੀ ਪੁਰਾਣੇ ਜ਼ਮਾਨੇ ਵਿੱਚ ਜਦੋਂ ਟੈਕਸੀਆਂ, ਕਾਰਾਂ ਅਤੇ ਦੂਜੀਆਂ ਗੱਡੀਆਂ ਸੜਕਾਂ 'ਤੇ ਬਹੁਤੀਆਂ ਨਹੀਂ ਦੌੜਦੀਆਂ ਸਨ ਤਾਂ ਟਾਂਗੇ ਚੱਲਦੇ ਹੁੰਦੇ ਸੀ। ਕੀ ਅਮੀਰ ਅਤੇ ਕੀ ਗਰੀਬ, ਸਾਰੇ ਚਾਈਂ ਚਾਈਂ ਇਸ ਦੀ ਸਵਾਰੀ ਦਾ ਆਨੰਦ ਮਾਣਦੇ ਸੀ। ਉਹਨੂੰ ਤਾਂ ਇਹ ਗੱਲ ਅਜੀਬ ਲੱਗੀ। ਬਾਈ ਜੀ, ਤੁਸੀਂ ਕਿੱਥੇ ਰਹਿੰਦੇ ਹੋ? ਪਿਛਲੀ ਸੀਟ 'ਤੇ ਬੈਠੀ ਅੱਧਖੜ ਉਮਰ ਦੀ ਸਵਾਰੀ ਨੇ ਪੁੱਛਿਆ। ਜਲੰਧਰ। ਤੁਸੀਂ ਉੱਥੋਂ ਦੇ ਜੰਮ ਪਲ ਹੋ? ਹਾਂ, ਇੱਦਾਂ ਹੀ ਸਮਝ ਲਓ। ਵੰਡ ਹੋਣ ਤੋਂ 2 ਸਾਲ ਮਗਰੋਂ ਮੇਰਾ ਜਨਮ ਹੋਇਆ ਸੀ। ਮੇਰੇ ਦਾਦਾ ਜੀ ਇੱਥੇ ਲਾਹੌਰ ਵਿੱਚ ਰਹਿੰਦੇ ਸੀ। ਲੈ ਬਾਈ, ਮੇਰਾ ਮਾਮਲਾ ਵੀ ਕੁਝ ਇਸੇ ਤਰ੍ਹਾਂ ਹੀ ਆ। ਉਹ ਕਿੱਦਾਂ? ਰੋਹਿਤ ਨੇ ਤੀਜੀ ਸਵਾਰੀ ਦੀ ਗੱਲ ਵਿੱਚ ਦਿਲਚਸਪੀ ਲੈਂਦਿਆਂ ਪੁੱਛਿਆ। ਉਹ ਇਸ ਤਰ੍ਹਾਂ ਕਿ ਮੇਰਾ ਜਨਮ ਜਲੰਧਰ 'ਚ ਹੋਇਆ ਸੀ। ਮੈਂ ਵੀ ਉਸ ਸਮੇਂ 2 ਕੁ ਵਰ੍ਹਿਆਂ ਦਾ ਸਾਂ ਜਦ ਪਾਕਿਸਤਾਨ ਬਣਿਆ। ਚੰਗਾ ਭਲਾ ਕਾਰੋਬਾਰ ਸੀ ਸਾਡਾ ਅਤੇ ਅਲੀ ਮੁਹੱਲੇ ਵਿੱਚ ਇੱਕ ਵੱਡੀ ਸਾਰੀ ਸਾਡੀ ਹਵੇਲੀ ਸੀ ਮੇਰੇ ਦਾਦੇ ਹਜ਼ੂਰ ਦੀ। ਕਹਿੰਦਿਆਂ ਕਹਿੰਦਿਆਂ ਉਹਦੀ ਜ਼ੁਬਾਨ ਲੜਖੜਾ ਗਈ। ਫੇਰ ਤਾਂ ਬਾਈ ਤੂੰ ਸਾਡਾ ਗਰਾਈਂ ਐ। ਉੱਥੇ ਕੀ ਕਰਦੇ ਸਨ ਤੁਹਾਡੇ ਦਾਦਾ ਜੀ? ਥਾਣੇਦਾਰ ਸਨ, 3 ਨੰਬਰ ਚੌਂਕੀ ਦੇ ਇੰਚਾਰਜ। ਬੜਾ ਰੋਹਬ ਸੀ ਮੇਰੇ ਦਾਦਾ ਹਜ਼ੂਰ ਦਾ। ਅੰਗਰੇਜ਼ਾਂ ਦੇ ਸਮੇਂ ਤਾਂ ਦਰੋਗਾ ਹੀ ਮਾਣ ਨਹੀਂ ਸੀ ਹੁੰਦਾ, ਫਿਰ ਉਹ ਤਾਂ ਥਾਣੇਦਾਰ ਸਨ। ਰੋਹਿਤ ਨੇ ਇੱਕ ਤਰ੍ਹਾਂ ਨਾਲ ਉਸ ਨੂੰ ਥਾਪਣਾ ਦਿੱਤੀ। ਭਾਈ ਮੇਰੇ, ਤੂੰ ਸਾਡਾ ਮਹਿਮਾਨ ਏ। ਕਿਸੇ ਤਰ੍ਹਾਂ ਦੀ ਦਿੱਕਤ ਆਵੇ ਤਾਂ ਭਰਾਵਾਂ ਨੂੰ ਯਾਦ ਕਰ ਲਈਂ। ਇਸ ਵਾਰ ਉਹਨਾਂ ਵਿਚਕਾਰ ਬੈਠੀ ਸਵਾਰੀ ਰੋਹਿਤ ਨੂੰ ਮੁਖਾਤਬ ਹੋਈ ਅਤੇ ਉਹ ਹਮ ਉਮਰ ਜਾਪਦਾ ਸੀ। ਕਹਿੰਦਾ, ਕੱਲ੍ਹ ਆਜ਼ਮ ਮਾਰਕੀਟ ਗਿਆ ਸੀ, ਕੁਝ ਕੱਪੜੇ ਖਰੀਦਣੇ ਸੀ, ਪਰ ਬਾਜ਼ਾਰ ਦੀ ਭੁੱਲ ਭੁਲੱਈਆ ਵਿੱਚ ਗੁਆਚ ਗਿਆ। ਭਲਾ ਹੋਵੇ ਇੱਕ ਵੱਡੀ ਦੁਕਾਨ ਦੇ ਮਾਲਕ ਦਾ, ਉਹ ਵੀ ਤੁਹਾਡੇ ਵਾਂਗ ਜਲੰਧਰ ਦਾ ਸੀ। ਜਦ ਉਹਨੂੰ ਇਹ ਪਤਾ ਲੱਗਾ ਕਿ ਮੈਂ ਜਲੰਧਰ ਦਾ ਹਾਂ, ਉਹ ਆਪਣੀ ਸੀਟ ਤੋਂ ਉਛਲ ਪਿਆ। ਘੁੱਟ ਕੇ ਗਲਵੱਕੜੀ ਪਾ ਲਈ ਤੇ ਮੇਰੇ ਵੀਰ ਨੇ ਮੈਨੂੰ ਕੁਰਸੀ 'ਤੇ ਬਹਾਇਆ। ਚਾਹ ਪਾਣੀ ਪਿਆਉਣ ਮਗਰ ਪੁੱਛਣ ਲੱਗਾ, ਕੰਮ ਦੀ ਗੱਲ ਤਾਂ ਬਾਅਦ 'ਚ ਕਰਾਂਗੇ ਮੇਰੇ ਦੋਸਤ, ਪਹਿਲਾਂ ਇਹ ਦੱਸ ਸਵੇਰ ਦਾ ਤੂੰ ਕੁਝ ਖਾਧਾ ਪੀਤਾ ਵੀ ਹੈ ਕਿ ਨਹੀਂ? ਸੱਚੀ ਗੱਲ ਤਾਂ ਇਹ ਹੈ ਕਿ ਸਵੇਰ ਦੀ ਨੱਠ ਭੱਜ ਵਿੱਚ ਖਾਣਾ ਖਾਣ ਦੀ ਵਿਹਲ ਹੀ ਨਹੀਂ ਸੀ ਮਿਲੀ, ਪਰ ਉਸ ਨੂੰ ਕਹਿਣ ਦਾ ਹੌਸਲਾ ਨਹੀਂ ਸੀ ਪੈ ਰਿਹਾ। ਮੇਰੇ ਹਾਵ ਭਾਵ ਦੇਖ ਕੇ ਉਹ ਸਮਝ ਗਿਆ ਕਿ ਇਹਨੇ ਸਵੇਰ ਦਾ ਕੁਝ ਨਹੀਂ ਖਾਧਾ, ਪਰ ਕਹਿਣੋਂ ਸੰਗ ਰਿਹਾ ਹੈ।
ਭਰਾਵਾਂ ਕੋਲ ਆ ਕੇ ਸੰਗੀਦਾ ਨਹੀਂ ਹੁੰਦਾ। ਮੈਂ ਜਾਣ ਲਿਆ, ਤੈਂ ਕੁਝ ਖਾਧਾ ਪੀਤਾ ਨਹੀਂ, ਸਫ਼ਰ ਵਿੱਚ ਹੋ ਜਾਂਦਾ ਏਦਾਂ। ਚੱਲ ਅੰਦਰ ਚੱਲ, ਪਹਿਲਾਂ ਪੇਟ ਪੂਜਾ ਕਰ, ਫੇਰ ਦੇਖਾਂਗੇ ਦੁਨੀਆਂਦਾਰੀ ਦੀਆਂ ਗੱਲਾਂ। ਉਹ ਮੇਰੀ ਬਾਂਹ ਫੜ ਕੇ ਆਪਣੀ ਗੱਦੀ ਦੇ ਪਿੱਛੇ ਬਣੇ ਇੱਕ ਨਿੱਕੇ ਜਿਹੇ ਕਮਰੇ ਵਿੱਚ ਲੈ ਗਿਆ। ਕਹਿਣ ਲੱਗਾ, ਇਹ ਸਾਡਾ ਦਸਤਰਖਾਨ ਏ। ਕਮਰੇ ਵਿੱਚ ਇੱਕ ਮੇਜ਼ ਦੁਆਲੇ ਚਾਰ ਕੁਰਸੀਆਂ ਡੱਠੀਆਂ ਸਨ। ਦੂਜੇ ਸਿਰੇ 'ਤੇ ਇੱਕ ਚਾਰਪਾਈ ਪਈ ਸੀ, ਜਿਸ 'ਤੇ ਸੋਹਣੀ ਜਿਹੀ ਦਰੀ ਦੀ ਚਾਦਰ ਵਿਛੀ ਹੋਈ ਸੀ। ਮੇਰਾ ਛੋਟਾ ਭਾਈ ਕੀ ਖਾਊਗਾ, ਉਹ ਹਾਜ਼ਰ ਕਰ ਦੂੰਗਾ। ਕੁਝ ਖਾਸ ਨਹੀਂ, ਜੋ ਵੀ ਬੇਬੇ ਨੇ ਆਪਦੇ ਹੱਥਾਂ ਨਾਲ ਬਣਾਇਆ ਹੋਵੇ, ਤੇਰੇ ਲਈ ਭੇਜਿਆ ਹੋਵੇ, ਉਹੀ ਖਾ ਲੂੰਗਾ। ਭਾਈ, ਤੇਰੀ ਇਹ ਖਾਹਿਸ਼ ਤਾਂ ਪੂਰੀ ਨਹੀਂ ਹੋ ਸਕਦੀ, ਕਿਉਂਕਿ ਬੇਬੇ ਉੱਪਰ ਅੱਲਾ ਮੀਆਂ ਕੋਲ ਜਾ ਚੁੱਕੀ ਹੈ। ਓਹ, ਮਾਫ਼ ਕਰਨਾ ਵੀਰ, ਮੈਂ ਨਹੀਂ ਸੀ ਜਾਣਦਾ। ਕਮਲਾ ਨਾ ਹੋਵੇ, ਤੂੰ ਕੋਈ ਨਜੂਮੀਆ ਥੋੜ੍ਹੀ ਐ ਜਿਹੜਾ ਤੈਨੂੰ ਪਤਾ ਲੱਗ ਜੇ ਵੀ ਬੇਬੇ ਕਿੱਥੇ ਐ। ਚੱਲ ਕੋਈ ਨਹੀਂ, ਤੇਰੀ ਭਾਬੀ ਦੇ ਹੱਥਾਂ ਦਾ ਬਣਿਆ ਪਕਵਾਨ ਹਾਜ਼ਰ ਹੈ। ਓ ਮੁੰਡਿਆ, ਜਾ ਦੌੜ ਕੇ ਕੋਈ ਮਠਿਆਈ ਲੈ ਕੇ ਆ, ਨਾਲੇ ਦੋ ਗਲਾਸ ਲੱਸੀ ਵੀ ਮੰਗਵਾ ਲਈਂ। ਜੇ ਦਹੀਂ ਨਹੀਂ ਤਾਂ ਉਹ ਵੀ ਲੈ ਆਈਂ। ਮੇਰਾ ਨਿੱਕਾ ਵੀਰ ਜਲੰਧਰੋਂ ਆਇਆ, ਇਸ ਲਈ ਮਠਿਆਈ ਵੀ ਜਲੰਧਰੀ ਸਵੀਟ ਸ਼ਾਪ ਤੋਂ ਲਿਆਈਂ। ਖਾਣਾ ਖਾ ਕੇ ਵਿਹਲੇ ਹੋਏ ਤਾਂ ਕੋਲ ਡੱਠੇ ਮੰਜੇ ਵੱਲ ਸੈਂਤ ਕਰਦਿਆਂ ਕਿਹਾ, ਤੂੰ ਹੁਣ ਥੋੜ੍ਹਾ ਆਰਾਮ ਕਰ ਲਾ। ਜਿਹੜਾ ਸਮਾਨ ਲੈਣਾ ਈ ਉਹਦੀ ਲਿਸਟ ਮੈਨੂੰ ਦੇ ਦੇ ਤੇ ਮੈਂ ਪੈਕ ਕਰਕੇ ਰੱਖਾਂਗਾ। ਮੰਜੇ 'ਤੇ ਲੇਟਦਿਆਂ ਹੀ ਮੈਂ ਗੂੜ੍ਹੀ ਨੀਂਦੇ ਸੌਂ ਗਿਆ। ਸ਼ਾਮਾਂ ਪਈਆਂ ਤਾਂ ਜਦੋਂ ਉੱਠਿਆ, ਮੁੰਡਾ ਚਾਹ ਲਈ ਆਇਆ। ਪੂਰਾ ਸੈੱਟ ਸੀ, ਨਾਲ ਕੁਝ ਮਠਿਆਈ, ਨਮਕੀਨ, ਸਾਰਾ ਕੁਛ। ਹੁਣ ਬਹੁਤਾ ਦੇਖ ਨਾ, ਟੁੱਟ ਕੇ ਪੈ ਜਾ। ਉਹ ਮੇਰੇ ਸਿਰਹਾਣੇ ਆ ਖਲੋਤਾ। ਭਾਵੇਂ ਖਾਣਾ ਖਾਧਿਆਂ 2-3 ਘੰਟੇ ਹੋ ਚੁੱਕੇ ਸਨ, ਪਰ ਅਜੇ ਵੀ ਭੁੱਖ ਨਹੀਂ ਸੀ ਲੱਗੀ। ਜਦ ਉਹ ਵੀ ਮੇਰੇ ਸਾਹਮਣੇ ਬੈਠ ਚਾਹ ਪੀਣ ਲੱਗਾ ਤਾਂ ਥੋੜ੍ਹੀ ਬਹੁਤ ਨਾਂਹ ਨੁੱਕਰ ਕਰਦਿਆਂ ਮੈਂ ਵੀ ਕੁਛ ਖਾ ਲਿਆ। ਸੱਚੀ ਗੱਲ ਤਾਂ ਇਹ ਵੇ ਕਿ ਤੇਰੀ ਸ਼ਕਲ, ਗੱਲ ਕਰਨ ਦਾ ਅੰਦਾਜ਼ ਇੰਨ ਬਿੰਨ ਮੇਰੇ ਮਰਹੂਮ ਛੋਟੇ ਭਰਾ ਅਹਿਮਦੇ ਨਾਲ ਮਿਲਦਾ ਜੁਲਦਾ ਏ। ਤੂੰ ਇਹ ਨਾ ਸੋਚੀਂ ਕਿ ਇੱਕ ਅਣਜਾਣ ਆਦਮੀ ਤੇ ਉਹ ਵੀ ਪਰਦੇਸ ਵਿੱਚ ਤੇਰੇ 'ਤੇ ਐਵੇਂ ਲੋਟੂ ਹੋ ਗਿਆ। ਮੈਂ ਆਪਣੇ ਭਰਾ ਨਾਲ ਬਹੁਤ ਪਿਆਰ ਕਰਦਾ ਸਾਂ। ਤੈਨੂੰ ਦੇਖ ਪੁਰਾਣਾ ਪਿਆਰ ਮੁੜ ਜਾਗ ਪਿਆ। ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਤੁਸੀਂ ਦੁਖੀ ਕਿਉਂ ਹੁੰਦੇ ਹੋ? ਮੈਂ ਵੀ ਤਾਂ ਤੁਹਾਡੇ ਨਿੱਕੇ ਵੀਰ ਜਿਹਾ ਹਾਂ। ਅਹਿਮਦੇ ਤੇ ਮੇਰੇ ਵਿੱਚ ਕੀ ਫਰਕ? ਮੇਰਾ ਕੋਈ ਵੱਡਾ ਵੀਰ ਨਹੀਂ। ਰੱਬ ਨੇ ਅੱਜ ਇਹ ਕਮੀ ਵੀ ਪੂਰੀ ਕਰ ਦਿੱਤੀ। ਇਹ ਕਹਿੰਦਿਆਂ ਮੇਰਾ ਗੱਚ ਭਰ ਆਇਆ। ਇਸ ਤੋਂ ਅੱਗੇ ਕੁਝ ਬੋਲ ਨਾ ਸਕਿਆ। ਵਿਸ਼ਾ ਬਦਲਣ ਲਈ ਗੱਲੇ 'ਤੇ ਬੈਠੇ ਸੱਜਣ ਨੂੰ ਮੈਂ ਕਿਹਾ, ਭਾਈ ਸਾਹਿਬ, ਬਿੱਲ ਦੇ ਦੇਣਾ। ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਉਹ ਜ਼ੋਰ ਨਾਲ ਦਹਾੜਿਆ, ਜਾਣੋ ਅਸਮਾਨੀ ਬਿਜਲੀ ਕੜਕੀ ਹੋਵੇ। ਉਹਦੇ ਭਖਦੇ ਚਿਹਰੇ ਵੱਲ ਤੱਕ ਕੇ ਮੈਂ ਸਿਰ ਤੋਂ ਪੈਰਾਂ ਤੀਕ ਕੰਬ ਗਿਆ। ਖਿੱਚ ਕੇ ਚੰਡ ਮਾਰਾਂਗਾ ਤੇਰੇ ਮੂੰਹ 'ਤੇ। ਤੇਰੀ ਇੰਨੀ ਹਿੰਮਤ ਕਿਵੇਂ ਹੋਈ? ਇਹ ਕਿੱਦਾਂ ਕਹਿ ਤਾ ਤੂੰ ਘਟੀਆ ਜਿਹੀ ਗੱਲ? ਇੱਕ ਪਾਸੇ ਮੈਨੂੰ ਆਪਣਾ ਵੱਡਾ ਭਰਾ ਕਹਿਨਾ ਏਂ ਤੇ ਦੂਜੇ ਪਾਸੇ ਬੇਗਾਨਾ ਬਣ ਰਿਹਾ। ਅਹਿਮਦ ਹੁੰਦਾ ਤਾਂ ਗਲ 'ਚ ਗੂਠਾ ਦੇ ਕੇ ਸਾਰਾ ਸਮਾਨ ਹੁਣ ਤੱਕ ਪਵਾ ਕੇ ਲੈ ਗਿਆ ਹੁੰਦਾ। ਹੈਂ, ਇਸ ਤੋਂ ਅੱਗੇ ਕੁਝ ਨਾ ਬੋਲੀਂ। ਤੇ ਮੈਂ ਚੁੱਪ ਕਰ ਗਿਆ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੇਰਾ ਸਿਰ ਝੁਕ ਗਿਆ ਉਹਦੇ ਅੱਗੇ। ਉਸ ਦੇ ਪੈਰਾਂ ਨੂੰ ਹੱਥ ਲਾਇਆ ਤੇ ਗਲੇ ਲੱਗਿਆ। ਵੱਡੇ ਭਰਾ ਦਾ ਨਿੱਘ ਮਿਲਿਆ ਤਾਂ ਮੈਨੂੰ ਆਪਣੇ ਆਪ 'ਤੇ ਕਾਬੂ ਨਾ ਰਿਹਾ। ਮੇਰਾ ਰੋਣਾ ਨਿਕਲ ਗਿਆ। ਚੁੱਪ ਕਰ ਮੇਰਾ ਵੀਰ, ਆਹ ਨਿੱਕ ਸੁੱਕ ਤੇਰੇ ਵੱਡੇ ਭਾਈ ਦਾ ਪਿਆਰ ਹੈ, ਰੱਖ ਲੈ ਇਹਨੂੰ। ਮੁਸਤਾਕ, ਗੱਡੀ ਲਿਆ, ਛੱਡ ਕੇ ਆ ਮੇਰੇ ਵੀਰ ਨੂੰ। ਜ਼ਰਾ ਵੀ ਤਕਲੀਫ਼ ਨਹੀਂ ਹੋਣੀ ਚਾਹੀਦੀ ਇਹਨੂੰ। ਸੰਗੀਂ ਨਾ, ਫਟਾਫਟ ਆ ਜਾਵੀਂ ਮੇਰੇ ਕੋਲ। ਚੰਗਾ, ਹੁਣ ਜਾ, ਰੱਬ ਰਾਖਾ।
ਰੋਹਿਤ ਦੀਆਂ ਅੱਖਾਂ 'ਚ ਅੱਥਰੂ ਦੇਖ ਇਸ ਵਾਰ ਟਾਂਗੇ ਵਾਲੇ ਨੇ ਕਿਹਾ, "ਭਾਈ ਜਾਨ, ਇਹੋ ਅਸਲ ਹੈ, ਅਸਲੀ ਤਾਂ ਇਹੀ ਗੱਲ ਹੈ। ਕੀ ਹੋਇਆ ਸਾਡੇ ਮੁਲਕ ਵੰਡੇ ਗਏ, ਪਰ ਅਸੀਂ ਅੰਦਰੋਂ ਧੜਕਦੇ ਦਿਲਾਂ ਨਾਲ ਅਸੀਂ ਇੱਕੋ ਹਾਂ। ਇਹਨਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ, ਸਿਆਸਤਦਾਨ ਭਾਵੇਂ ਲੱਖ ਯਤਨ ਕਰ ਲੈਣ। ਤੁਹਾਡੇ ਬਾਬਾ ਜੀ ਨੇ ਇੱਥੇ ਆਪਣਾ ਮਕਾਨ ਵੀ ਬਣਾਇਆ ਹੋਣਾ?" ਪਿਛਲੀ ਸੀਟ 'ਤੇ ਬੈਠੀ ਸਵਾਰੀ ਨੇ ਪੁੱਛਿਆ। "ਹਾਂ, ਬਣਾਇਆ ਸੀ, ਇਸਲਾਮੀਆ ਕਾਲਜ ਨੇੜੇ ਪੈਂਦੇ ਮੁਹੱਲਾ ਪ੍ਰੇਮ ਗਲੀ ਦੇ ਵਿੱਚ।" "ਉਹ ਤਾਂ ਇੱਥੋਂ ਨੇੜੇ ਹੀ ਹੈ, ਦਿਲ ਮੁਹੰਮਦ ਰੋਡ 'ਤੇ।" "ਤੁਸਾਂ ਠੀਕ ਫਰਮਾਇਆ, ਸਾਡਾ ਘਰ ਦਿਲ ਮੁਹੰਮਦ ਰੋਡ 'ਤੇ ਪੈਂਦੀ ਸੜਕ ਦੇ ਪੋਖਰ ਸਟਰੀਟ ਵਿੱਚ ਸੀ। ਹੁਣੇ ਅਸਾਂ ਦਿੱਲੀ ਗੇਟ ਅੱਪੜ ਜਾਣਾ, ਉਸ ਦੇ ਸਾਹਮਣੇ ਲੰਡਾ ਬਾਜ਼ਾਰ ਹੈ, ਉੱਥੋਂ ਟਾਂਗਾ ਮਿਲ ਜਾਂਦਾ ਹੈ। ਉੱਥੋਂ ਹੀ ਟਾਂਗਾ ਫੜ ਕੇ ਕੁਝ ਮਿੰਟਾਂ ਵਿੱਚ ਪੁੱਜ ਗਿਆ ਸਾਂ। ਦਿਲ ਕਰਦਾ ਵਾਪਸ ਪਰਤਣ ਤੋਂ ਪਹਿਲਾਂ ਇੱਕ ਵਾਰੀ ਫੇਰ ਛੋਹ ਆਵਾਂ। ਮੁੜ ਪਤਾ ਨਹੀਂ ਕਦ ਆਉਣਾ ਹੋਊਗਾ, ਆ ਵੀ ਸਕਾਂਗਾ ਜਾਂ ਨਹੀਂ, ਕਹਿ ਨਹੀਂ ਸਕਦਾ। ਨਿੱਤ ਨਵਾਂ ਪੰਗਾ ਪੈ ਜਾਂਦਾ ਸਰਕਾਰਾਂ ਦਾ।" ਰੋਹਿਤ ਨੇ ਥੋੜ੍ਹਾ ਤਲਖ਼ ਆਵਾਜ਼ ਵਿੱਚ ਕਿਹਾ। "ਇਹੋ ਤਾਂ ਮਾੜੀ ਗੱਲ ਹੈ, ਦੋਹਾਂ ਮੁਲਕਾਂ ਦੇ ਲੋਕ ਅਮਨ ਚੈਨ ਨਾਲ ਰਹਿਣਾ ਚਾਹੁੰਦੇ ਹਨ, ਪਰ।" ਨਾਲ ਬੈਠੀ ਸਵਾਰੀ ਬੋਲ ਪਈ, "ਭਾਈ ਜਾਨ, ਤੁਸੀਂ ਛੱਡੋ ਇਹਨਾਂ ਗੱਲਾਂ ਨੂੰ। ਸਾਡੇ ਪੱਧਰ 'ਤੇ ਜਿਹੜੀਆਂ ਗੱਲਾਂ ਅਸੀਂ ਕਰ ਸਕਦੇ ਹਾਂ, ਉਹ ਕਰਾਂਗੇ, ਸਭ ਕੁਛ ਸਹੀ ਹੋ ਜਾਊਗਾ। ਆਪਣੇ ਜੱਦੀ ਘਰ ਜਾਣ ਨੂੰ ਜਦ ਵੀ ਮਨ ਕਰੇ, ਇਸ ਭਰਾ ਨੂੰ ਯਾਦ ਕਰਨਾ। ਮੈਂ ਖੁਦ ਡੇਰਾ ਸਾਹਿਬ ਆ ਕੇ ਤੁਹਾਨੂੰ ਲੈ ਚੱਲਾਂਗਾ, ਕਿਤੇ ਭਟਕਣ ਦੀ ਲੋੜ ਨਹੀਂ।" ਟਾਂਗੇ ਵਾਲੇ ਨੇ ਜੋਸ਼ ਵਿੱਚ ਆ ਕੇ ਕਿਹਾ। "ਪਿਛਲੀ ਵਾਰ ਵੀ ਇੱਕ ਟਾਂਗੇ ਵਾਲਾ ਬੜੇ ਪਿਆਰ ਨਾਲ ਇੱਥੇ ਉੱਥੇ ਲੈ ਗਿਆ ਸੀ। ਉਸ ਘਰ ਲੱਭਣ ਵਿੱਚ ਮੇਰੀ ਬੜੀ ਮਦਦ ਕੀਤੀ, ਕਿਰਾਏ ਦੇ ਪੈਸੇ ਵੀ ਨਹੀਂ ਲਏ। ਬੜੀ ਮੁਸ਼ਕਲ ਨਾਲ ਮੈਂ ਉਹਨੂੰ ਦਿੱਤੇ। ਤੁਸੀਂ ਮਹਿਮਾਨ ਓ, ਇੰਨਾ ਤਾਂ ਸਾਡਾ ਫਰਜ਼ ਬਣਦਾ।" ਟਾਂਗੇ ਵਾਲੇ ਨੇ ਖੁਸ਼ ਹੁੰਦਿਆਂ ਕਿਹਾ। "ਉਹ ਵੀ ਤੇਰੇ ਜਿਹਾ ਹੀ, ਬਿਲਕੁਲ ਤੇਰੇ ਵਰਗਾ ਹੀ ਸੀ।" ਰੋਹਿਤ ਨੇ ਮੋਹ ਭਿੱਜੀ ਨਜ਼ਰ ਨਾਲ ਉਸ ਨੂੰ ਨਿਹਾਰਿਆ। "ਆਪਣੇ ਘਰ ਜਾ ਕੇ ਕਿਹੋ ਜਿਹਾ ਲੱਗਾ?" ਨਾਲ ਬੈਠੀ ਸਵਾਰੀ ਨੇ ਉਤਸੁਕਤਾ ਨਾਲ ਪੁੱਛਿਆ। "ਲੱਗਣਾ ਤਾਂ ਚੰਗਾ ਹੀ ਸੀ, ਪਰ ਉੱਥੇ ਇੱਕ ਅਲੋਕਾਰੀ ਗੱਲ ਹੋ ਗਈ। ਘੱਟੋ ਘੱਟ ਮੇਰੇ ਲਈ ਤਾਂ ਅਲੋਕਾਰੀ ਸੀ, ਤੁਹਾਡੇ ਲਈ ਭਾਵੇਂ ਆਮ ਹੋਵੇ।" ਉਹ ਦੱਸਣ ਲੱਗਾ। "ਕਿਧਰੇ ਉੱਥੇ ਵੀ ਤਾਂ ਆਜ਼ਮ ਮਾਰਕੀਟ ਵਾਲੇ ਭਾਈ ਸਾਹਿਬ ਤਾਂ ਨਹੀਂ ਮਿਲ ਗਏ ਸੀ ਤੁਹਾਨੂੰ?" ਦੂਜੀ ਸਵਾਰੀ ਨੇ ਹੱਸਦਿਆਂ ਪੁੱਛਿਆ। "ਨਹੀਂ ਨਹੀਂ, ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਭਾਈ ਸਾਹਿਬ ਮਿਲੇ ਉਹ ਵੀ ਘੱਟ ਨਹੀਂ ਸੀ," ਰੋਹਿਤ ਨੇ ਦੱਸਿਆ। "ਉਹ ਕਿੱਦਾਂ?" ਪਿਛਲੀ ਸੀਟ 'ਤੇ ਬੈਠੀ ਸਵਾਰੀ ਨੇ ਪੁੱਛਿਆ। "ਹੋਇਆ ਇਹ ਕਿ ਵੰਡ ਤੋਂ ਪਹਿਲਾਂ ਸਾਡੇ ਗੁਆਂਢ ਵਿੱਚ ਇੱਕ ਦੋਧੀ ਰਹਿੰਦਾ ਸੀ, ਇਲਾਮ ਬਖਸ਼। ਉਹ ਹੁਣ ਵੀ ਦੁੱਧ ਦਾ ਕਾਰੋਬਾਰ ਕਰਦੇ ਨੇ। ਮੇਰੀ ਭੂਆ ਨੇ ਜਲੰਧਰ ਤੋਂ ਤੁਰਨ ਸਮੇਂ ਉਹਦਾ ਐਡਰੈਸ ਮੈਨੂੰ ਦਿੰਦਿਆਂ ਸਾਰੀ ਜਾਣਕਾਰੀ ਦੇ ਦਿੱਤੀ ਸੀ ਅਤੇ ਇਹ ਕਿਹਾ ਸੀਗਾ ਬਈ ਉਹਨੂੰ ਮਿਲ ਲਈਂ, ਤੈਨੂੰ ਉਹ ਕੋਈ ਤਕਲੀਫ ਨਹੀਂ ਆਉਣ ਦੇਊਗਾ, ਅਤੇ ਮੈਂ ਉਹਦਾ ਐਡਰੈਸ ਲੈ ਕੇ ਚਲਾ ਗਿਆ। ਉਹ ਤੈਨੂੰ ਭੂਆ ਨੇ ਕਿਹਾ ਸੀ ਉਹ ਤੈਨੂੰ ਸਾਂਭ ਲੂਗਾ। ਲੈ, ਮੈਂ ਕਿਹੜਾ ਨਿਆਣਾ ਜਿਹੜਾ ਉਹ ਮੈਨੂੰ ਸਾਂਭ ਲੂਗਾ, ਮੈਂ ਭੂਆ ਨੂੰ ਚਿੜ ਕੇ ਕਿਹਾ ਸੀ। ਅਤੇ ਵੱਡਿਆਂ ਲਈ ਬੱਚੇ ਨਿਆਣੇ ਹੀ ਰਹਿੰਦੇ ਆ, ਭਾਵੇਂ ਕਿੰਨੇ ਕੁ ਬੁੱਢੇ ਕਿਉਂ ਨਾ ਹੋ ਜਾਣ। ਗੱਲ ਤਾਂ ਭੂਆ ਦੀ ਠੀਕ ਸੀ, ਇਸ ਲਈ ਚੁੱਪਚਾਪ ਹਾਮੀ ਭਰ ਦਿੱਤੀ। ਫੇਰ ਕੀ ਹੋਇਆ? ਤੁਸੀਂ ਗਏ ਸੀ ਮੰਨੇ ਦੇ ਘਰ? ਨਾਲ ਦੀ ਸਵਾਰੀ ਨੇ ਪੁੱਛਿਆ।
ਜ਼ਰੂਰ ਗਿਆ ਸਾਂ। ਦਿਲ ਮੁਹੰਮਦ ਰੋਡ 'ਤੇ ਥੋੜ੍ਹਾ ਹਟ ਕੇ ਉਹਦੀ ਡੇਅਰੀ ਸੀ। ਲੱਭਣ ਵਿੱਚ ਕੋਈ ਦਿੱਕਤ ਨਹੀਂ ਆਈ। ਉਹ ਅੰਦਰ ਬੈਠਾ ਸੀ। ਉਸ ਪਾਸ ਗਿਆ। ਜਾਣ ਪਛਾਣ ਕਰਾਉਣ ਦੀ ਗਰਜ਼ ਨਾਲ ਆਪਣੇ ਚਾਚੇ ਦਾ ਨਾਂ ਲੈਂਦਿਆਂ ਕਿਹਾ, "ਮੈਂ ਪੰਡਤ ਵੇਦ ਵਿਆਸ ਦਾ ਭਤੀਜਾ ਹਾਂ, ਭਾਰਤ ਤੋਂ ਆਇਆਂ।" ਮੈਨੂੰ ਇੱਕ ਨਜ਼ਰ ਦੇਖ ਕੇ ਉਹ ਮੰਜੇ ਤੋਂ ਉਛਲ ਪਿਆ, ਘੁੱਟ ਕੇ ਸੀਨੇ ਨਾਲ ਲਾਇਆ ਤੇ ਕਹਿਣ ਲੱਗਾ, "ਕੁਝ ਕਹਿਣ ਦੀ ਲੋੜ ਨਹੀਂ ਬੱਚੇ, ਤੂੰ ਮੇਰਾ ਭਤੀਜਾ ਹੈਂ, ਦੂਜਾ ਬਿਆਸੀ।" ਉਹ ਕਿੰਨੀ ਦੇਰ ਮੇਰੇ 'ਤੇ ਆਪਣੇ ਪਿਆਰ ਆਪਣਾ ਲੁਟਾਉਂਦਾ ਰਿਹਾ। "ਆ ਇੱਥੇ ਬਹਿ ਜਾ ਚੰਗੀ ਤਰ੍ਹਾਂ।" ਮੇਰੇ ਵੱਲ ਕੁਰਸੀ ਸਰਕਾਉਂਦਿਆਂ ਉਹ ਲਾਡ ਨਾਲ ਉਹਨੇ ਮੈਨੂੰ ਕਿਹਾ, "ਹੁਣ ਦੱਸ, ਤੇਰੀ ਕੀ ਸੇਵਾ ਕਰਾਂ?" ਮੈਂ ਕਹਿਣਾ ਚਾਹਿਆ ਕਿ ਹੁਣੇ ਨਾਸ਼ਤਾ ਕਰਕੇ ਆਇਆਂ, ਪਰ ਉਹਨੇ ਮੌਕਾ ਹੀ ਨਹੀਂ ਦਿੱਤਾ। ਫਟਾਫਟ ਵੱਡਾ ਗਲਾਸ ਗਰਮ ਦੁੱਧ ਦਾ ਮੰਗਵਾਇਆ ਤੇ ਮੇਰੇ ਸਾਹਮਣੇ ਪਏ ਸਟੂਲ 'ਤੇ ਰੱਖਦਿਆਂ ਹੁਕਮ ਦੇਣ ਵਾਲੇ ਲਹਿਜੇ 'ਚ ਕਿਹਾ, "ਪਹਿਲਾਂ ਇਹਨੂੰ ਖ਼ਤਮ ਕਰ, ਫੇਰ ਕੋਈ ਹੋਰ ਗੱਲ ਕਰੀਂ।" ਦੁੱਧ ਪੀਣ ਲੱਗਾ ਤਾਂ ਕਹਿਣ ਲੱਗਾ, "ਤੇਰਾ ਬਾਬਾ ਮੇਰਾ ਚਾਚਾ ਸੀ, ਬਹੁਤ ਪਿਆਰ ਕਰਦਾ ਸੀ। ਭਲਾ ਰਿਸ਼ਤੇ ਵੀ ਕਦੇ ਟੁੱਟਦੇ ਨੇ? ਇਹਨਾਂ ਗਲੀਆਂ 'ਚ ਮੈਂ ਤੇ ਬਿਆਸੀ ਇਕੱਠੇ ਖੇਡਦੇ ਸੀ। ਕੋਈ ਫ਼ਰਕ ਨਹੀਂ ਸੀ ਸਾਡੇ 'ਚ। ਚੰਗੇ ਭਲੇ ਮਿਲ ਜੁਲ ਕੇ ਰਹਿੰਦੇ ਸੀ। ਪਤਾ ਨਹੀਂ ਕਿਹੜੀ ਵਾ ਵਗੀ, ਅਸੀਂ ਵੱਖ ਹੋ ਗਏ।" ਕਹਿੰਦਿਆਂ ਮੇਰਾ ਚਾਚਾ ਭਾਵੁਕ ਹੋ ਗਿਆ ਸੀ। ਪਰ ਅਲੋਕਾਰੀ ਗੱਲ ਕਿਹੜੀ ਹੋਈ? ਟਾਂਗੇ ਦੀ ਪਿਛਲੀ ਸੀਟ 'ਤੇ ਬੈਠੇ ਬਜ਼ੁਰਗ ਨੇ ਕਾਹਲੀ ਨਾਲ ਪੁੱਛਿਆ। "ਉਹ ਵੀ ਦੱਸਦਾਂ, ਥੋੜ੍ਹਾ ਸਬਰ ਤਾਂ ਕਰੋ।" ਰੋਹਿਤ ਨੇ ਕਿਹਾ। "ਸਬਰ ਨਹੀਂ ਹੁੰਦਾ, ਹੁਣ ਦਿੱਲੀ ਗੇਟ ਆਉਣ ਵਾਲਾ ਏ ਤੇ ਉੱਥੇ ਉਤਰਨਾ ਏ।" ਬਜ਼ੁਰਗ ਨੇ ਆਪਣੀ ਗੱਲ 'ਤੇ ਜ਼ੋਰ ਦਿੰਦਿਆਂ ਕਿਹਾ। "ਕਿਉਂ ਘਬਰਾਉਂਦੇ ਹੋ ਮਾਲਕ, ਕਹੋ ਤਾਂ ਥੋੜ੍ਹੀ ਦੇਰ ਇੱਥੇ ਹੀ ਖਲੋ ਜਾਂਦਾ।" ਟਾਂਗੇ ਵਾਲੇ ਬਜ਼ੁਰਗ ਨੇ ਤਸੱਲੀ ਦਿੰਦਿਆਂ ਕਿਹਾ। "ਹਾਂ ਸੱਚ, ਤੁਸੀਂ ਫਿਲੌਰ ਵੀ ਗਏ ਹੋ ਕਦੇ?" ਉਸ ਨੇ ਰੋਹਿਤ ਨੂੰ ਪੁੱਛਿਆ। "ਕਦੇ? ਉੱਧਰ ਤਾਂ ਅਕਸਰ ਜਾਂਦੇ ਹੀ ਰਹੀਦਾ। ਉੱਥੇ 5-6 ਕਿਲੋਮੀਟਰ ਦੀ ਦੂਰੀ 'ਤੇ ਮੇਰਾ ਨਾਨਕਾ ਪਿੰਡ ਲਾਂਦੜਾ ਹੈ। ਬਚਪਨ ਦੇ ਅਨੇਕਾਂ ਹਸੀਨ ਪਲ ਗੁਜ਼ਾਰੇ ਨੇ ਇਸ ਇਲਾਕੇ 'ਚ। ਪਰ ਉਹ ਅਲੋਕਾਰੀ ਗੱਲ ਕਿਹੜੀ ਸੀ, ਦੱਸੋ ਤਾਂ ਸਹੀ?" ਬਜ਼ੁਰਗ ਨੇ ਗੱਲ ਦਾ ਟਰੈਕ ਬਦਲਣ ਦੇ ਕਾਹਲ 'ਚ ਕਿਹਾ। "ਜ਼ਰੂਰ, ਇਹ ਗੱਲ ਵੀ ਸੁਣ ਲਓ।" ਮੈਂ ਦੁੱਧ ਦਾ ਗਲਾਸ ਖ਼ਤਮ ਕੀਤਾ ਤਾਂ ਮੰਨੇ ਚਾਚੇ ਨੇ ਪੁੱਛਿਆ, "ਆਪਣਾ ਘਰ ਦੇਖਣਾ?" "ਦੇਖਣਾ ਤਾਂ ਹੈ।" "ਚੰਗਾ ਚੱਲ ਫਿਰ, ਦਿਖਾਵਾਂ ਤੈਨੂੰ ਤੇਰਾ ਘਰ।" ਉਹ ਮੈਨੂੰ ਨਾਲ ਲੈ ਤੁਰਿਆ। ਸੜਕ ਦੇ ਨਾਲ ਲੱਗਦੀ ਇੱਕ ਬਹੁਤ ਖੁੱਲ੍ਹੀ ਸੜਕਨੁਮਾ ਗਲੀ ਦੇ ਵਿੱਚ ਦੇ ਸਿਰੇ ਵਾਲੇ ਮਕਾਨ ਦੀ ਕੰਧ 'ਤੇ ਉਸ ਦਾ ਨਾਂ ਦੇਵਨਾਗਰੀ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਪੋਖਰ ਸਟਰੀਟ। ਉਸ ਦੇ ਤੀਜੇ ਘਰ ਅੱਗੇ ਖਲੋਂਦਿਆਂ ਮੰਨੇ ਨੇ ਮੇਰੇ ਵੱਲ ਵੇਖਦਿਆਂ ਕਿਹਾ, "ਇਹੋ ਹੀ ਏ ਤੁਹਾਡਾ ਘਰ। ਇੱਕ ਛੋਟਾ ਘਰ ਹੋਰ ਏ ਜਿਸ ਦੀ ਪਿਛਲੀ ਗਲੀ ਦੇ ਵਿੱਚ ਤੁਹਾਡਾ।" "ਘਰ ਤਾਂ ਚੰਗਾ ਵੱਡਾ ਏ," ਮੇਰੇ ਮੂੰਹ 'ਚੋਂ ਨਿਕਲਿਆ। "ਹੁਣ ਇਸ ਦੇ ਆਸੇ-ਪਾਸੇ ਹੋਰ ਵੀ ਵੱਡੇ ਮਕਾਨ ਬਣ ਗਏ ਨੇ, ਪਰ ਜਿਸ ਸਮੇਂ ਚਾਚੇ ਨੇ ਇਹ ਮਕਾਨ ਬਣਵਾਇਆ ਸੀ ਨਾ, ਉਸ ਸਮੇਂ ਸੱਤੀ ਵੀਹੀਂ ਇਹੋ ਜਿਹਾ ਸੋਹਣਾ ਘਰ ਦੇਖਣ ਨੂੰ ਨਹੀਂ ਸੀ ਮਿਲਦਾ। ਬਾਦਸ਼ਾਹ ਸੀ ਮੇਰਾ ਚਾਚਾ।" ਮੰਨੇ ਚਾਚੇ ਨੇ ਭਾਵੁਕ ਹੁੰਦਿਆਂ ਪੁਰਾਣੀ ਯਾਦ ਤਾਜ਼ਾ ਕੀਤੀ। "ਅੱਗੋਂ ਕੀ ਹੋਇਆ?" ਬਜ਼ੁਰਗ ਨੇ ਮੁੜ ਪੁੱਛਿਆ। "ਥੋੜ੍ਹਾ ਸਬਰ ਵੀ ਤਾਂ ਕਰੋ ਬਜ਼ੁਰਗੋ, ਇੱਕੋ ਸਾਹ ਨਾ ਵਗੋ।" ਟਾਂਗੇ ਵਾਲੇ ਬਜ਼ੁਰਗ ਦੀ ਗੱਲ ਤੋਂ ਚਿੜਦਿਆਂ ਕਿਹਾ। "ਚੱਲ ਠੀਕ ਐ, ਹੁਣ ਨਹੀਂ ਮੈਂ ਬੋਲਦਾ, ਦੱਸ ਬਈ ਜਵਾਨਾ।" ਬਜ਼ੁਰਗ ਨੇ ਰੋਹਿਤ ਨੂੰ ਥਾਪੜਾ ਦਿੰਦਿਆਂ ਕਿਹਾ। ਮੰਨੇ ਚਾਚੇ ਨੇ ਕਾਲ ਬੈਲ ਵਜਾਈ। ਚੰਗੇ ਭਰਵੇਂ ਤੇ ਗਠੀਲੇ ਸਰੀਰ ਦੇ ਮਾਲਕ, ਪਹਿਲਵਾਨ ਜਿਹੇ ਅੱਧਖੜ ਉਮਰ ਦੇ ਪਰ ਬੇਹੱਦ ਰੋਅਬਦਾਰ ਹਸਤੀ ਦੇ ਮਾਲਕ ਘਰ ਦੇ ਮਰਦ ਨੇ ਦਰਵਾਜ਼ਾ ਖੋਲ੍ਹਿਆ।
ਉਸ ਅੱਗੇ ਵਧ ਚਾਚੇ ਦੇ ਗੋਡੀਂ ਹੱਥ ਲਾਇਆ, "ਆਓ ਜੀ, ਅੱਜ ਕਿਵੇਂ ਰਸਤਾ ਭੁੱਲ ਗਏ? ਆਪਣੇ ਘਰ ਦਾ ਕੋਈ ਰਸਤਾ ਭੁੱਲਦਾ? ਆ ਕਾਕਾ, ਤੂੰ ਵੀ ਅੰਦਰ ਲੰਘ ਆ। ਜੇ ਤੁਸਾਂ ਰਸਤਾ ਨਹੀਂ ਭੁੱਲੇ ਸੋ ਤਾਂ ਇੰਨੇ ਦਿਨ ਦਿਖਾਈ ਕਿਉਂ ਨਹੀਂ ਦਿੱਤੇ?" "ਉਹ ਰੋਜ਼ਮੱਰਾ ਦੇ ਕੰਮ ਹੀ ਪਿੱਛਾ ਨਹੀਂ ਛੱਡਦੇ, ਬੱਸ ਆ ਹੀ ਨਹੀਂ ਸਕਿਆ ਇੱਧਰ। ਇਹ ਮੇਰਾ ਭਤੀਜਾ ਹੈ, ਜਲੰਧਰੋਂ ਆਇਆ। ਵੰਡ ਤੋਂ ਪਹਿਲਾਂ ਇਹਦੇ ਬਜ਼ੁਰਗ ਇੱਥੇ ਹੀ ਰਹਿੰਦੇ ਸੀ, ਇਸੇ ਘਰ ਵਿੱਚ। ਇਹ ਤੇਰੇ ਬਾਬੇ ਦਾ ਘਰ ਹੈ।" ਮੰਨੇ ਚਾਚੇ ਨੇ ਇਹਨਾਂ ਸ਼ਬਦਾਂ ਵਿੱਚ ਮੇਰੀ ਜਾਣ ਪਛਾਣ ਕਰਾਈ। "ਪੰਡਤ ਕਰਮ ਚੰਦ ਦਾ ਪੋਤਾ ਤਾਂ ਨਹੀਂ ਇਹ?" "ਪਰਵੇਜ਼, ਤੂੰ ਕਿਵੇਂ ਜਾਣਦਾ ਉਹਨਾਂ ਨੂੰ?" ਸੁਣ ਲਓ ਸਾਡੇ ਚਾਚੇ ਦੀ ਗੱਲ। ਅਖੇ ਸਾਰੀ ਰਾਤ ਕਥਾ ਸੁਣਾਈ ਸੁਣਦੇ ਰਹੇ ਤੇ ਸਵੇਰੇ ਉੱਠ ਕੇ ਪੁੱਛਿਆ ਸੀਤਾ ਰਾਮ ਦੀ ਕੀ ਲੱਗਦੀ ਸੀ। ਸਾਰੀ ਉਮਰ ਮੈਨੂੰ ਉਹਨਾਂ ਦੀਆਂ ਗੱਲਾਂ ਦੱਸਦੇ ਰਹੇ ਤੇ ਅੱਜ ਪੁੱਛਣ ਡਏ ਹੋ ਵੀ ਪਰਵੇਜ਼ ਤੂੰ ਕਿਵੇਂ ਜਾਣਦਾ ਉਹਨਾਂ ਦੀ? ਹੈਂ, ਉਹਨਾਂ ਦੀ ਗੱਲ ਛੱਡੋ, ਆਂਢ ਗੁਆਂਢ ਦੇ ਪੁਰਾਣੇ ਵਸਨੀਕਾਂ ਨੇ ਵੀ ਬਹੁਤ ਕਿੱਸੇ ਸੁਣਾਏ ਨੇ ਪੰਡਤ ਕਰਮ ਚੰਦ ਦੇ। ਮੈਨੂੰ ਸੈਨਤ ਮਾਰਦਿਆਂ ਉਸ ਕਿਹਾ। ਪਰਵੇਜ਼ ਨੇ ਮੇਰੇ ਵੱਲ ਤੱਕਿਆ। ਉਹ ਕੁਝ ਸੋਚਣ ਲੱਗਾ, ਫਿਰ ਅਚਾਨਕ ਪਤਾ ਨਹੀਂ ਕੀ ਹੋਇਆ, ਉਹ ਆਪਣੀ ਜ਼ੋਰਦਾਰ ਕੜਕਵੀਂ ਆਵਾਜ਼ ਵਿੱਚ ਉੱਠਿਆ। ਮੈਨੂੰ ਕਹਿੰਦਾ, "ਉੱਠੋ ਇੱਥੋਂ, ਪਾਜੀ ਕਿਸੇ ਥਾਂ ਦਾ, ਤੇਰੀ ਹਿੰਮਤ ਕਿੱਦਾਂ ਹੋਈ ਇਸ ਘਰ ਵਿੱਚ ਇੱਦਾਂ ਆਉਣ ਦੀ?" ਜੀ, ਮੈਂ ਕੁਝ ਸਮਝਿਆ ਨਹੀਂ। ਉਸ ਦੇ ਵਤੀਰੇ ਵਿੱਚ ਅਚਾਨਕ ਆਈ ਤਬਦੀਲੀ ਦੇਖ ਕੇ ਮੇਰੇ ਮੂੰਹੋਂ ਨਿਕਲਿਆ, "ਤੈਨੂੰ ਕੁਝ ਸਮਝਣ ਦੀ ਲੋੜ ਨਹੀਂ, ਤੂੰ ਉੱਠ ਇੱਥੋਂ, ਇਸ ਤੋਂ ਪਹਿਲਾਂ ਕਿ ਮੈਂ ਕੁਝ ਕਰ ਬੈਠਾਂ।" ਪਰਵੇਜ਼ ਨੇ ਫੈਸਲਾਕੁਨ ਆਵਾਜ਼ ਵਿੱਚ ਮੈਨੂੰ ਹਦਾਇਤ ਕੀਤੀ। "ਕੀ ਇਹੋ ਆਲੋਕਾਰੀ ਗੱਲ ਸੀ?" ਨਾਲ ਦੀ ਸਵਾਰੀ ਨੇ ਪੁੱਛਿਆ। "ਤੈਂ ਵਿੱਚ ਜ਼ਰੂਰ ਬੋਲਣਾ ਹੁੰਦਾ, ਚੰਗੀ ਭਲੀ ਗੱਲ ਸੁਣਾ ਰਹੇ ਸੀ ਪਿਕਚਰ ਵਾਂਗੂ।" ਉਹਦੇ ਨਾਲ ਸੱਟ ਕੇ ਬੈਠੀ ਸਵਾਰੀ ਨੇ ਰੋਹ ਨਾਲ ਕਿਹਾ। "ਚੱਲ ਕੋਈ ਨਹੀਂ, ਤੂੰ ਸੁਣਾ ਕਾਕਾ, ਇਹ ਪੂਰਾ ਕਿੱਸਾ ਇੰਨ ਬਿੰਨ ਜਿੱਦਾਂ ਹੋਇਆ ਸੀ ਉਵੇਂ ਸੁਣਾ।" ਬਜ਼ੁਰਗ ਨੇ ਇੱਕ ਵਾਰ ਫੇਰ ਰੋਹਿਤ ਦੀ ਪਿੱਠ ਥਾਪੜਦਿਆਂ ਇਕਸਾਰ ਕੀਤਾ। ਸੁਣੋ ਅਗਲੀ ਗੱਲ। ਪਰਵੇਜ਼ ਦੀ ਕੜਕ ਆਵਾਜ਼ ਸੁਣ ਰਸੋਈ ਵਿੱਚ ਕੰਮ ਕਰ ਰਹੀ ਉਸ ਦੀ ਬੇਗਮ ਝੱਟ ਦੇਣੀ ਬਾਹਰ ਨਿਕਲੀ। "ਕਿਉਂ ਐਵੇਂ ਅਵਾ ਤਵਾ ਬੋਲੀ ਜਾਂਦੇ ਹੋ ਆਪਣੇ ਚਾਚੇ ਦਾ ਤਾਂ ਕੁਝ ਲਿਹਾਜ਼ ਕਰੋ।" "ਪਰੇ ਹਟ ਤੂੰ, ਮੇਰੇ ਸਿਰ 'ਤੇ ਖੂਨ ਸਵਾਰ ਹੈ, ਮੇਰੇ ਸਿਰ 'ਤੇ ਖੂਨ ਸਵਾਰ ਹੈ।" ਉਸ ਦੀ ਨਕਲ ਲਾਉਂਦਿਆਂ ਬੇਗਮ ਬੋਲੀ, "ਤੇ ਅੱਜ ਅਸੀਂ ਘਰ ਆਏ ਮਹਿਮਾਨ ਦਾ ਕਤਲ ਕਰ ਦੇਣਾ? ਪਿਓ ਦੇ ਬਹਾਦਰ ਪੁੱਤ ਜੋ ਹੋਏ ਅਸੀਂ।" ਬੇਗਮ ਦੀ ਗੱਲ ਦਾ ਉਸ 'ਤੇ ਕੋਈ ਅਸਰ ਨਾ ਹੋਇਆ। ਉਹ ਉਸ ਨੂੰ ਧੱਕਾ ਦੇ ਕੇ ਮੇਰੇ ਵੱਲ ਵਧਿਆ। ਡਰ ਦੇ ਮਾਰੇ ਮੇਰਾ ਬੁਰਾ ਹਾਲ ਹੋ ਗਿਆ। ਹੈਰਾਨ ਸਾਂ ਕਿ ਕੁਝ ਪਲ ਪਹਿਲਾਂ ਜਿਹੜਾ ਭਤੀਜੇ ਵਜੋਂ ਮੇਰੀ ਜਾਣ ਪਛਾਣ ਕਰਾਉਣ ਵਾਲਾ ਮੰਨਾ ਚਾਚਾ ਖਾਮੋਸ਼ ਕਿਉਂ ਬੈਠਾ ਹੈ। ਪਰਵੇਜ਼ ਇੰਨਾ ਕੁਝ ਕਹਿ ਗਿਆ, ਮੈਨੂੰ ਮਾਰਨ ਲਈ ਅੱਗੇ ਵਧਿਆ। ਇੱਥੋਂ ਤੱਕ ਕਿ ਉਹਦੀ ਬੇਗਮ ਨੇ ਵੀ ਰਸੋਈ ਵਿਚਲਾ ਆਪਣਾ ਕੰਮ ਛੱਡ ਕੇ ਕਮਰੇ ਵਿੱਚ ਆ ਕੇ ਉਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਚਾਚਾ ਤਾਂ ਵੀ ਖਾਮੋਸ਼ ਬੈਠਾ ਰਿਹਾ। ਪਰਵੇਜ਼ ਮੇਰੇ ਮੂਹਰੇ ਆ ਖਲੋਤਾ। ਮੈਂ ਸਹਿਮਿਆਂ ਨਜ਼ਰਾਂ ਨਾਲ ਉਸ ਨੂੰ ਤੱਕਿਆ। ਉਹ ਦੋਵਾਂ ਬਾਹਾਂ ਉੱਪਰ ਚੁੱਕੀਆਂ ਉਸਨੇ। ਜਾਪਿਆ ਕਿ ਉਹ ਹੁਣੇ ਮੇਰਾ ਗਲਾ ਦਬੋਚ ਦੇਊਗਾ। ਮੈਂ ਇੱਕ ਵਾਰ ਫੇਰ ਪਿੱਛੇ ਦਰਵਾਜ਼ੇ ਵੱਲ ਭੱਜਿਆ। ਉਹ ਭੇੜਿਆ ਹੋਇਆ ਸੀ।
ਭੱਜ ਨਹੀਂ ਸੀ ਸਕਿਆ। ਮਨ ਹੀ ਮਨ ਵਿੱਚ ਕਿਹਾ, ਇੱਥੇ ਤਾਂ ਮੈਨੂੰ ਜ਼ਿਬਾ ਕਰਨ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ। ਮੈਨੂੰ ਹੁਣੇ ਇੱਥੇ ਖ਼ਤਮ ਕਰ ਦੇਣਗੇ। ਚਾਚਾ ਘਰੋਂ ਦੁੱਧ ਪਿਆ ਕੇ ਲਿਆਇਆ। ਬਲੀ ਤੋਂ ਪਹਿਲਾਂ ਬੱਕਰੇ ਦੀ ਪੂਜਾ ਕੀਤੀ ਜਾਂਦੀ ਹੈ। ਮੇਰੀਆਂ ਅੱਖਾਂ ਕਦੇ ਮੀਟੀਆਂ ਗਈਆਂ, ਕਦੇ ਖੁੱਲ੍ਹਦੀਆਂ। ਮੈਂ ਬਹੁਤ ਡਰਿਆ ਹੋਇਆ। ਕੀ ਉਸ ਸੱਚੀ-ਮੁੱਚੀ ਹੱਥ ਚੁੱਕ ਲਿਆ ਸੀ ਤੇਰੇ 'ਤੇ? ਜੇ ਹਾਂ, ਤਾਂ ਇਸ ਤੋਂ ਵੱਡੀ ਮੰਦਭਾਗੀ ਤੇ ਘਟੀਆ ਗੱਲ ਹੋਰ ਨਹੀਂ ਹੋ ਸਕਦੀ। ਮੈਨੂੰ ਤਾਂ ਸ਼ਰਮ ਆ ਰਹੀ ਹੈ। ਬਜ਼ੁਰਗ ਵਿੱਚੇ ਬੋਲ ਪਿਆ। ਤੂੰ ਭਾਈਆ ਪਹਿਲਾਂ ਗੱਲ ਪੂਰੀ ਤਾਂ ਸੁਣ ਲੈ। ਅਖੇ ਮੈਨੂੰ ਤਾਂ ਸ਼ਰਮ ਆ ਰਹੀ ਹੈ, ਟਾਂਗੇ ਵਾਲੇ ਨੇ ਚਿੜਦਿਆਂ ਕਿਹਾ। ਮੈਨੂੰ ਵੀ ਇਹੀ ਲੱਗਾ ਸੀ, ਪਰ ਕਾਹਨੂੰ? ਉਹ ਮੇਰੇ ਨੇੜੇ ਆਇਆ, ਮੈਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ ਤੇ ਕਹਿਣ ਲੱਗਾ, ਇਹ ਕੀ ਬਹਾਦਰ ਬਾਬੇ ਦਾ ਪੋਤਾ ਮੇਮਣਾ ਬਣਿਆ ਖਲੋਤਾ ਹੈ ਮੇਰੇ ਅੱਗੇ। ਉਸ ਮੇਰੀਆਂ ਗੱਲ੍ਹਾਂ ਪਲੂਸੀਆਂ ਤੇ ਮੁੜ ਕਹਿਣ ਲੱਗਾ, ਕਮਲਾ ਨਾ ਹੋਵੇ ਤਾਂ ਏਦਾਂ ਵੀ ਬੇਗਾਨਿਆਂ ਵਾਂਗ ਆਈਦਾ ਕਦੇ ਆਪਣੇ ਘਰ? ਇਹ ਤੇਰੇ ਬਾਬੇ ਦੀ ਨਿਸ਼ਾਨੀ ਏ, ਤੂੰ ਕਦੇ ਵੀ ਆ ਸਕਦਾ ਇੱਥੇ, ਕਿਸੇ ਨੂੰ ਪੁੱਛਣ ਦੱਸਣ ਦੀ ਕੋਈ ਲੋੜ ਨਹੀਂ। ਕਮਲੀਆਂ ਗੱਲਾਂ ਤਾਂ ਤੁਸੀਂ ਪਏ ਕਰਦੇ ਹੋ, ਇਹ ਸਿੱਧਾ ਕੀਕਣ ਆਉਂਦਾ, ਇਹਨੂੰ ਇੱਥੇ ਦਾ ਕੀ ਪਤਾ ਸੀ? ਬੇਗਮ ਨੇ ਉਸ ਨੂੰ ਟੋਕਿਆ। ਗੱਲ ਤਾਂ ਤੇਰੀ ਠੀਕ ਹੈ, ਇਸ ਤਰ੍ਹਾਂ ਤਾਂ ਮੈਂ ਸੋਚਿਆ ਹੀ ਨਹੀਂ ਸੀ। ਚੱਲ ਕੋਈ ਨਹੀਂ, ਹੁਣ ਇਹਦੀ ਖਾਤਰਦਾਰੀ ਦਾ ਇੰਤਜ਼ਾਮ ਕਰੋ। ਇਸ ਘਰ ਦਾ ਮਾਲਕ ਹੈ ਇਹ, ਐਵੇਂ ਨਾ ਸਮਝੀਂ। ਪਰਵੇਜ਼ ਨੇ ਬੇਗਮ ਦੀ ਗੱਲ ਨਾਲ ਹਾਮੀ ਭਰਦਿਆਂ ਕਿਹਾ। ਉਹ ਸਾਰੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਮੰਨੇ ਚਾਚੇ ਨੇ ਦੱਸਿਆ, ਪਰਵੇਜ਼ ਬੜਾ ਵੱਡਾ ਕਲਾਕਾਰ ਹੈ, ਨਾਟਕ ਖੇਡਦਾ ਰਹਿੰਦਾ, ਸੱਭਿਆਚਾਰਕ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਤੈਨੂੰ ਦੇਖ ਮੂਡ 'ਚ ਆ ਗਿਆ। ਹੁਣ ਪਤਾ ਲੱਗਾ ਮੰਨਾ ਚਾਚਾ ਚੁੱਪ ਕਿਉਂ ਬੈਠਾ ਸੀ, ਉਹ ਤਾਂ ਮਜ਼ੇ ਲੈ ਰਿਹਾ ਸੀ ਪਰਵੇਜ਼ ਦੀ ਐਕਟਿੰਗ ਦੇ। ਤੂੰ ਕੁਝ ਨਾ ਪੁੱਛ, ਡਰਾਮਾ ਤਾਂ ਇਹਨਾਂ ਦੀ ਜ਼ਿੰਦਗੀ ਐ, ਪਰਵੇਜ਼ ਦੀ ਬੇਗਮ ਨੇ ਦੱਸਿਆ। ਪਰਵੇਜ਼ ਨੇ ਇੱਕ ਵਾਰ ਫੇਰ ਮੈਨੂੰ ਘੁੱਟ ਲਿਆ। ਸੋਫੇ 'ਤੇ ਬਹਿਣ ਸਮੇਂ ਵੀ ਮੈਨੂੰ ਆਪਣੇ ਨਾਲ ਹੀ ਚਿੰਬੇੜੀ ਰੱਖਿਆ। ਤੈਨੂੰ ਪਤਾ ਅੱਜ ਮੈਂ ਕਿਹਦਾ ਰੋਲ ਕੀਤਾ? ਇਹਨੂੰ ਕੀ ਪਤਾ ਹੋਣਾ, ਇਹ ਤਾਂ ਵੰਡ ਤੋਂ ਮਗਰੋਂ ਆਇਆ ਇੱਥੇ। ਮੰਨੇ ਚਾਚੇ ਨੇ ਉਹਨੂੰ ਟੋਕਦਿਆਂ ਕਿਹਾ, ਇਹ ਤੇਰੇ ਬਾਬੇ ਦਾ ਰੋਲ ਸੀ। ਚਾਚੇ ਅਤੇ ਮੁਹੱਲੇ ਦੇ ਪੁਰਾਣੇ ਲੋਕਾਂ ਤੋਂ ਸੁਣ ਮੈਂ ਉਸ ਦੇ ਕਿਰਦਾਰ ਵਿੱਚ ਆਪਣੇ ਆਪ ਨੂੰ ਢਾਲ ਲਿਆ। ਜਦ ਬਹੁਤਾ ਖੁਸ਼ ਹੁੰਨਾਂ ਤਾਂ ਇਸ ਕਿਰਦਾਰ ਵਿੱਚ ਆ ਜਾਂਨਾਂ। ਇਸ ਕਿਰਦਾਰ ਨੇ ਮੇਰੀ ਸ਼ੋਹਰਤ ਬਹੁਤ ਵਧਾ ਦਿੱਤੀ ਏ। ਹੁਣ ਤਾਂ ਲੋਕ ਮੈਨੂੰ ਪਰਵੇਜ਼ ਦੀ ਥਾਂ ਪੰਡਤ ਕਰਮ ਚੰਦ ਹੀ ਕਹਿਣ ਲੱਗ ਪਏ ਨੇ। ਉਹਦਾ ਪੋਤਾ, ਉਹਦਾ ਆਪਣਾ ਖੂਨ ਚੱਲ ਕੇ ਅੱਜ ਆਪਣੇ ਦੌਲਤਖਾਨੇ ਵਿੱਚ ਆਇਆ, ਕੋਈ ਨਜ਼ਰਾਨਾ ਤਾਂ ਪੇਸ਼ ਕਰਨਾ ਹੀ ਸੀ। ਉਹ ਬਹੁਤ ਦਿਲਦਾਰ ਸੀ, ਯਾਰਾਂ ਦਾ ਯਾਰ ਸੀ। ਇਹੋ ਜਿਹਾ ਬੰਦਾ ਲੱਭਣਾ ਕਿਤੇ? ਮੰਨੇ ਚਾਚੇ ਨੇ ਕਿਹਾ। ਪਰਵੇਜ਼ ਦੀ ਸ਼ਰਧਾ ਦੇਖ ਮੇਰੀਆਂ ਅੱਖਾਂ 'ਚ ਅੱਥਰੂ ਕਿਰਨ ਲੱਗੇ। ਕਮਲਾ ਨਾ ਹੋਵੇ ਤਾਂ। ਐਵੇਂ ਨਹੀਂ ਰੋਈਦਾ। ਕੀ ਹੋਇਆ ਜੇ ਵੰਡ ਵੰਡਈਆਂ ਹੋ ਗਈਆਂ, ਮਨੁੱਖੀ ਰਿਸ਼ਤੇ ਤਾਂ ਨਹੀਂ ਬਦਲੇ, ਅੱਜ ਵੀ ਅਸੀਂ ਇੱਕ ਹਾਂ। ਪਰਵੇਜ਼ ਨੇ ਮੈਨੂੰ ਉੱਪਰ ਤੋਂ ਥੱਲੇ ਤੱਕ ਸਾਰਾ ਘਰ ਦਿਖਾਇਆ। ਇਹ ਤੇਰੇ ਬਾਬੇ ਦੀ ਬੈਠਕ ਸੀ, ਉਹ ਇੱਥੇ ਬੈਠਦੇ ਸਨ ਰਾਜਿਆਂ ਵਾਂਗ। ਗਲੀ ਮੁਹੱਲੇ ਵਿੱਚ ਪੂਰਾ ਰੋਅਬ ਸੀ ਉਹਨਾਂ ਦਾ। ਪਰਵੇਜ਼ ਨੇ ਉਹਦਾ ਟ੍ਰੇਲਰ ਦੇਖ ਲਿਆ ਸੀ। ਮੰਨੇ ਚਾਚੇ ਦੀ ਕਮੈਂਟਰੀ ਵੀ ਨਾਲ-ਨਾਲ ਚੱਲਦੀ ਰਹੀ। ਇਹੋ ਜਿਹੇ ਪਲ ਬੜੇ ਯਾਦਗਾਰੀ ਹੁੰਦੇ ਨੇ, ਬਜ਼ੁਰਗ ਨੇ ਟਿੱਪਣੀ ਕੀਤੀ। ਤੁਸੀਂ ਠੀਕ ਕਿਹਾ, ਇਹ ਘਟਨਾ ਕਦੇ ਭੁੱਲ ਨਹੀਂ ਸਕਾਂਗਾ।
ਰੋਹਿਤ ਨੇ ਉਸ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। "ਖਾਤਰਦਾਰੀ ਹੋਈ ਫਿਰ?" ਬਜ਼ੁਰਗ ਨੇ ਪੁੱਛਿਆ। "ਇਹ ਹੁਣ ਬਹੁਤ ਵੱਡੀ ਗੱਲ ਨਹੀਂ ਰਹੀ। ਮਹਿਮਾਨ ਨਵਾਜ਼ੀ ਤਾਂ ਸਾਡੇ ਪੰਜਾਬੀਆਂ ਦੇ ਰਗ-ਰਗ ਵਿੱਚ ਐ। ਉਹ ਤਾਂ ਉਹਨਾਂ ਨੇ ਖਾਤਰਦਾਰੀ ਕਰਨੀ ਈ ਸੀ। ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਆਪਾ ਲੁਟਾਉਣ ਲਈ।" ਟਾਂਗੇ ਵਾਲੇ ਨੇ ਕਿਹਾ। ਉਸ ਤੋਂ ਕਿਤੇ ਵੱਧ ਪਰਵੇਜ਼ ਦੀ ਬੇਗਮ ਨੇ ਚਾਈਂ-ਚਾਈਂ ਪਕਵਾਨ ਤਿਆਰ ਕੀਤਾ। ਢਿੱਡ ਵਿੱਚ ਜਗ੍ਹਾ ਨਹੀਂ ਸੀ ਬਚੀ, ਠੂਸ-ਠੂਸ ਕੇ ਖਾਣਾ ਪਿਆ। ਚਾਹ ਦੇ ਦੌਰ ਤਾਂ ਪਤਾ ਨਹੀਂ ਕਿੰਨੇ ਵਾਰੀ ਚੱਲੇ। ਵਿਦਾ ਹੋਣ ਸਮੇਂ ਤੋਹਫ਼ਿਆਂ ਨਾਲ ਲੱਦ ਦਿੱਤਾ। "ਫੇਰ ਤਾਂ ਬਾਈ ਵਾਕਿਆ ਈ ਇਹ ਤੇਰੇ ਜੀਵਨ ਦੀ ਆਲੋਕਾਰੀ ਘਟਨਾ ਐ।" ਨਾਲ ਬੈਠੀ ਸਵਾਰੀ ਨੇ ਕਿਹਾ। "ਉਹ ਕਿਵੇਂ? ਖਾਤਰਦਾਰੀ ਤਾਂ ਹੋਰਨਾਂ ਨੇ ਵੀ ਕੀਤੀ ਏ, ਤੇ ਫਿਰ ਇਹ ਆਲੋਕਾਰੀ ਕਿਵੇਂ ਹੋਈ?" ਦੂਜੀ ਸਵਾਰੀ ਨੇ ਕਿਹਾ। "ਕਿਉਂਕਿ ਹੋਰਾਂ ਥਾਵਾਂ 'ਤੇ ਇਹਦੇ ਅੱਗੇ ਉਹ ਬੰਦਾ ਨਹੀਂ ਸੀ ਆਇਆ, ਜਿਸ ਨੇ ਖ਼ੁਦ ਨੂੰ ਇਹਦੇ ਬਾਬੇ ਦੇ ਕਿਰਦਾਰ ਵਿੱਚ ਢਾਲ ਲਿਆ ਹੋਵੇ ਤੇ ਹੁਣ ਤੱਕ ਆਪਣੀ ਐਕਟਿੰਗ ਨਾਲ ਉਹਨੂੰ ਜਿਉਂਦਾ ਰੱਖਣ ਵਿੱਚ ਕੋਈ ਕਸਰ ਨਾ ਛੱਡੀ ਹੋਵੇ।" ਬਜ਼ੁਰਗ ਨੇ ਜ਼ੋਰਦਾਰ ਦਲੀਲ ਦਿੱਤੀ। "ਤੁਸੀਂ ਸਹੀ ਫ਼ਰਮਾਇਆ। ਮੈਨੂੰ ਉੱਥੇ ਆਪਣੇ ਬਾਬੇ ਦੇ ਦਰਸ਼ਨ ਹੋਏ। ਉਹ ਪਰਵੇਜ਼ ਦੇ ਅਵਤਾਰ ਵਿੱਚ ਜਿਉਂਦਾ ਜਾਗਦਾ ਮੇਰੇ ਸਾਹਮਣੇ ਆਣ ਖਲੋਤਾ। ਉਸ ਘਰ ਵਿੱਚ ਅੱਜ ਵੀ ਮੇਰਾ ਬਾਬਾ ਨਿਵਾਸ ਕਰਦਾ ਏ, ਪਰਵੇਜ਼, ਉਸ ਦੀ ਬੇਗਮ, ਮੰਨਾ ਚਾਚਾ ਤੇ ਹੋਰ ਲੋਕਾਂ ਦੇ ਚੇਤਿਆਂ ਦੀ ਚੰਗੇਰ ਵਿੱਚ ਉਹਨਾਂ ਪਲਾਂ ਵਿੱਚ ਮੈਂ ਫ਼ਰਸ਼ ਤੋਂ ਅਰਸ਼ 'ਤੇ ਪੁੱਜ ਗਿਆ ਸਾਂ।" "ਗੱਲ ਤਾਂ ਤੇਰੀ ਠੀਕ ਏ ਮੇਰੇ ਵੀਰ, ਬਾਕੀ ਤਾਂ ਆਉਣ-ਜਾਣ ਵਾਲੀਆਂ ਗੱਲਾਂ ਨੇ, ਪਰ ਜਿਹੜਾ ਤੋਹਫ਼ਾ ਉਸ ਘਰ ਵਾਲਿਆਂ ਨੇ ਤੈਨੂੰ ਦਿੱਤਾ, ਉਹਦਾ ਜਵਾਬ ਨਹੀਂ। ਸੱਚਮੁੱਚ ਤਾਂ ਇਹ ਗੱਲ ਸੁਣ ਕੇ ਸਾਡੀ ਛਾਤੀ ਵੀ ਮਾਣ ਨਾਲ ਚੌੜੀ ਹੋ ਗਈ ਐ।" ਬਜ਼ੁਰਗ ਨੇ ਗੱਲ ਦਾ ਨਿਚੋੜ ਕੱਢ ਮਾਰਿਆ। ਟਾਂਗਾ ਲੰਡੇ ਬਾਜ਼ਾਰ ਦੀ ਸਾਹਮਣੀ ਸੜਕ 'ਤੇ ਲੰਘ ਰਿਹਾ ਸੀ ਤਾਂ ਅਚਾਨਕ ਪਿਛਲੀ ਸੀਟ 'ਤੇ ਇੱਕ ਪਾਸੇ ਚੁੱਪਚਾਪ ਬੈਠੀ ਇੱਕ ਔਰਤ ਦੀ ਆਵਾਜ਼ ਸੁਣਾਈ ਦਿੱਤੀ, "ਬੇਟਾ, ਇੱਥੇ ਰੋਕੀਂ ਜ਼ਰਾ।" ਰੋਹਿਤ ਨੇ ਹੈਰਾਨੀ ਨਾਲ ਪਿੱਛੇ ਦੇਖਿਆ। ਉਹ ਔਰਤ ਸਿਰ ਤੋਂ ਪੈਰਾਂ ਤੱਕ ਬੁਰਕੇ ਵਿੱਚ ਢਕੀ ਹੋਈ ਸੀ। ਬਾਹਾਂ ਦੀਆਂ ਝੁਰੜੀਆਂ ਤੋਂ ਪਤਾ ਲੱਗਦਾ ਸੀ ਕਿ ਉਹ ਕੋਈ ਬਜ਼ੁਰਗ ਔਰਤ ਹੈ। ਉਹ ਹੇਠਾਂ ਉਤਰੀ, ਸੜਕ ਦੇ ਖੱਬੇ ਪਾਸੇ ਖਲੋਤੀ ਕਿੰਨੂਆਂ ਦੀ ਰੇਹੜੀ ਪਾਸ ਗਈ। "ਕਿੱਦਾਂ ਦੇ ਰਿਹਾਂ ਕਿੰਨੂ?" "10 ਰੁਪਏ ਦੇ ਪੰਜ," ਰੇਹੜੀ ਵਾਲੇ ਨੇ ਕਿਹਾ। "ਸੋਹਣੇ ਜਿਹੇ 10 ਕਿੰਨੂ ਛਾਂਟ ਦੇ।" ਬਜ਼ੁਰਗ ਔਰਤ ਨੇ ਕਿੰਨੂ ਵਾਲੇ ਨੂੰ ਆਹਰੇ ਲਾਉਂਦਿਆਂ ਹੱਥ ਦੇ ਇਸ਼ਾਰੇ ਨਾਲ ਰੋਹਿਤ ਨੂੰ ਹੇਠਾਂ ਸੱਦ ਲਿਆ। ਰੋਹਿਤ ਟਾਂਗੇ ਤੋਂ ਹੇਠਾਂ ਉਤਰਿਆ, ਕਿੰਨੂਆਂ ਦੀ ਰੇਹੜੀ ਕੋਲ ਖਲੋਤੀ ਬਜ਼ੁਰਗ ਅੰਮਾ ਪਾਸ ਗਿਆ। ਅੰਮਾ ਨੇ ਧਾਹ ਗਲਵੱਕੜੀ ਪਾਈ, ਉਹਦਾ ਸਿਰ ਪਲੋਸਿਆ, ਮੱਥਾ ਚੁੰਮਿਆ, ਮੁੜ ਛਾਤੀ ਨਾਲ ਲਾਇਆ ਤੇ ਉਸ ਦੇ ਮੂੰਹ 'ਤੇ ਪਿਆਰ ਭਰਿਆ ਹੱਥ ਫੇਰਦਿਆਂ ਕਿਹਾ, "ਮਾਂ ਸਦਕੇ ਵਾਰੀ ਜਾਵਾਂ ਆਪਣੇ ਸੋਹਣੇ ਜਿਹੇ ਪੁੱਤ ਦੇ।" ਰੋਹਿਤ ਨੂੰ ਭਾਵੇਂ ਅਜੇ ਤੱਕ ਅਸਲ ਗੱਲ ਸਮਝ ਨਹੀਂ ਸੀ ਆਈ, ਪਰ ਅੰਮਾ ਦੀ ਛਾਤੀ ਨਾਲ ਲੱਗਣ 'ਤੇ ਉਸ ਨੂੰ ਨਿੱਘ ਦਾ ਅਹਿਸਾਸ ਜ਼ਰੂਰ ਹੋਇਆ, ਜਿਹੜਾ ਘਰ ਦੀ ਵੱਡੀ ਬਜ਼ੁਰਗ ਦੀ ਛਾਤੀ ਨਾਲ ਲੱਗਣ ਨਾਲ ਹੁੰਦਾ। ਅੰਮਾ ਦੀ ਰੋਣਹਾਕੀ ਆਵਾਜ਼ ਸੁਣ ਆਪਣੇ 'ਤੇ ਕਾਬੂ ਨਹੀਂ ਰੱਖ ਸਕਿਆ। ਉਹ ਅੰਮਾ ਦੇ ਗੋਡੀਂ ਹੱਥ ਲਾਉਣ ਵਿੱਚ ਦੇਰ ਨਹੀਂ ਉਹਨੇ ਲਾਈ। "ਮੈਂ ਤੇਰੇ ਨਾਨਕਿਆਂ ਦੇ ਪਿੰਡ ਲਾਧੜਾਂ ਦੀ ਆਂ।" ਅੰਮਾ ਨੇ ਇਹ ਕਹਿੰਦਿਆਂ ਰੇਹੜੀ ਵਾਲੇ ਤੋਂ ਕਿੰਨੂਆਂ ਦਾ ਥੈਲਾ ਲਿਆ ਤੇ ਰੋਹਿਤ ਦੇ ਹੱਥ ਫੜਾਉਂਦਿਆਂ ਕਿਹਾ, "nani da pyaar ਲੈਂਦਾ ਜਾ।" ਆਪਣੀ ਕਹਾਣੀ nani da pyaar ਖਤਮ ਹੁੰਦੀ ਹੈ। ਹੋਰ ਇਹੋ ਜਿਹੀਆਂ ਭਾਵੁਕ ਕਹਾਣੀਆਂ ਨਾਲ ਰੋਜ਼ ਮਿਲਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਹੋਰ ਕਹਾਣੀਆਂ ਸੁਣਨ ਦੇ ਲਈ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ। ਕਰਤਾਰ ਸਿੰਘ ਦੁੱਗਲ।